ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਹਸਪਤਾਲ 'ਚ ਗਲਤ ਤਰੀਕੇ ਨਾਲ ਗੱਡੀ ਪਾਰਕ ਕਰਨ ਨਾਲ ਇੱਕ ਵੱਡਾ ਵਿਵਾਦ ਖੜਾ ਹੋ ਗਿਆ। ਦੱਸ ਦਈਏ ਕਿ ਤਾਜ਼ਾ ਮਾਮਲਾ ਜਿਹੜਾ ਮੁਕੰਦਪੁਰ ਤੋਂ ਸਾਹਮਣੇ ਆ ਰਿਹਾ ਹੈ, ਪਰ ਹਰ ਹਸਪਤਾਲ 'ਚ ਲਿਖਿਆ ਹੁੰਦਾ ਹੈ ਕਿ ਡਾਕਟਰਾਂ ਨਾਲ ਜੇਕਰ ਕੋਈ ਬਦਸਲੂਕੀ ਕਰਦਾ ਹੈ ਜਾਂ ਹੱਥੋਂ ਪਾਈ ਕਰਦਾ ਹੈ ਤਾਂ ਸਜ਼ਾਵਾਂ ਬਹੁਤ ਸਖਤ ਹਨ, ਲੇਕਿਨ ਬਹੁਤੀ ਵਾਰ ਬੰਦਾ ਉਸ ਵੱਲ ਉਸ ਪਾਸੇ ਧਿਆਨ ਨਹੀਂ ਦਿੰਦਾ। ਹੁਣ ਤਾਜ਼ਾ ਮਾਮਲਾ ਮੁਕੰਦਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਬੀਤੀ ਰਾਤ ਮੁਕੰਦਪੁਰ ਦੇ ਸਰਕਾਰੀ ਹਸਪਤਾਲ 'ਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਸਿਮਰ ਗਿੱਲ ਤੇ ਹਮਲਾ ਕਰਕੇ, ਉਸ ਨਾਲ ਕੁੱਟਮਾਰ ਕਰਕੇ, ਉਸ ਨੂੰ ਜ਼ਖਮੀ ਕਰਕੇ ਇੱਕ ਨੌਜਵਾਨ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰ ਸਵਾਲ ਖੜਾ ਹੁੰਦਾ ਹੈ ਕਿ ਡਾਕਟਰ ਨਾਲ ਨੌਜਵਾਨ ਨੇ ਝਗੜਾ ਕਿਉਂ ਕੀਤਾ? ਤਾਂ ਦੱਸ ਦਈਏ, ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਤੇਜ਼ ਰਫ਼ਤਾਰ ਕਾਰ ਹਸਪਤਾਲ 'ਚ ਦਾਖਲ ਹੁੰਦੀ ਹੈ। ਉਸ ਨੂੰ ਪਹਿਲਾਂ ਗਲਤ ਢੰਗ ਨਾਲ ਜਨਰੇਟਰ ਕੋਲ ਪਾਰਕ ਕੀਤਾ ਜਾਂਦਾ ਹੈ ਤੇ ਜਦ ਔਨ ਡਿਊਟੀ ਡਾਕਟਰ ਸਿਮਰ ਗਿੱਲ ਉਸ ਨੂੰ, ਜਾਣੀ ਕਿ ਕਾਰ ਸਵਾਰ ਨੂੰ, ਕਾਰ ਚਾਲਕ ਨੂੰ ਗੱਡੀ parking ਵਿੱਚ ਲਗਾਉਣ ਨੂੰ ਕਹਿੰਦੇ ਆ, ਤਾਂ ਡਾਕਟਰਾਂ ਦੇ ਮੁਤਾਬਕ ਨੌਜਵਾਨ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰ ਸਿਮਰ ਗਿੱਲ ਤੇ ਹਮਲਾ ਕਰ ਦਿੰਦਾ ਹੈ ਤੇ ਹਮਲੇ ਤੋਂ ਬਾਅਦ ਡਾਕਟਰ ਦਾ ਮੋਬਾਈਲ ਵੀ ਖੋਹ ਕੇ ਲੈ ਜਾਂਦਾ ਹੈ। ਇਹ ਡਾਕਟਰਾਂ ਦਾ ਵਰਜਨ ਹੈ, ਪਰ ਸਵਾਲਾਂ ਵਿੱਚੋਂ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਗੱਡੀ ਨੂੰ ਸਹੀ ਜਗ੍ਹਾ ਤੇ ਪਾਰਕ ਕਰਵਾਉਣ ਵਾਸਤੇ ਕਿਸੇ ਜਾਂ ਡਾਊਟ ਨੂੰ ਕਲੀਅਰ ਕਰਵਾਉਣ ਵਾਸਤੇ ਹਸਪਤਾਲ 'ਚ ਕੋਈ ਗਾਰਡ ਕਿਉਂ ਫੀਸੀਬਲ ਨਹੀਂ ਹੈ? ਕਿਉਂਕਿ ਉਸ ਹਸਪਤਾਲ 'ਚ ਕਈ ਵਾਰ ਨਾਈਟ ਡਿਊਟੀ ਦੌਰਾਨ ਐਮਰਜੈਂਸੀ ਵੇਲੇ ਮਹਿਲਾਵਾਂ ਵੀ ਜਿਹੜੀਆਂ ਆਪਣੀਆਂ ਸੇਵਾਵਾਂ ਦਿੰਦੀਆਂ ਹਨ, ਡਾਕਟਰ ਦੀ ਵੀ, ਮਹਿਲਾਵਾਂ ਡਾਕਟਰ ਦੀ ਵੀ ਡਿਊਟੀ ਲੱਗਦੀ ਹੈ। ਜੋ ਭਾਣਾ ਕੱਲ੍ਹ ਰਾਤ ਵਾਪਰਿਆ, ਉਹ ਆਉਣ ਵਾਲੇ ਸਮੇਂ ਵਿੱਚ ਨਾ ਵਾਪਰੇ, ਇਸ ਕਰਕੇ ਡਾਕਟਰ ਜਿੰਨੇ ਸਨ ਉਹ ਚਿੰਤਤ ਸਨ। ਬਹਰਹਾਲ ਡਾਕਟਰਾਂ ਨੇ ਅੱਜ ਸੇਵਾਵਾਂ ਬੰਦ ਕਰਕੇ ਹਮਲਾਵਰ ਖਿਲਾਫ ਕਾਰਵਾਈ ਦੀ ਮੰਗ ਨੂੰ ਮੁੱਖ ਰੱਖ ਕੇ ਇੱਕ ਤਰੀਕੇ ਦਾ ਰੋਸ ਜ਼ਾਹਰ ਕੀਤਾ। ਪਰ ਸਵਾਲ ਇਹ ਵੀ ਖੜਾ ਹੁੰਦਾ ਕਿ ਅੱਜ ਸ਼ਨੀਵਾਰ ਸੀ ਤੇ ਕੱਲ੍ਹ ਐਤਵਾਰ ਦੀ ਛੁੱਟੀ ਹੈ। ਜਿਨ੍ਹਾਂ ਮਰੀਜ਼ਾਂ ਨੇ ਅੱਜ ਦਵਾ ਦਾਰੂ ਲੈਣੀ ਸੀ ਤਾਂ ਉਹਨਾਂ ਨੂੰ ਹੁਣ ਸੋਮਵਾਰ ਨੂੰ ਡਾਕਟਰ ਮਿਲਣਗੇ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਐਸਐਚਓ ਜੋਗਿੰਦਰ ਸਿੰਘ ਹੋਣਾ ਨੇ ਕਿਹਾ ਹੈ ਕਿ ਜਿਹੜਾ ਕਾਰ ਚਾਲਕ ਹੈ ਮੁਕੰਦਪੁਰ ਦਾ ਹੀ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲੇ ਦੀ ਛਾਣਬੀਨ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਡਾਕਟਰ ਸੋਨੀਆ, C H C Mukandpur.
ਕਿੱਥੇ ਡਿਊਟੀ ਕਰਦੇ? ਤੁਹਾਡੇ ਇੱਕ ਹਸਪੀਟਲ ਦੇ ਵਿੱਚ ਰਾਤੀ ਇੱਕ ਘਟਨਾ ਹੋਈ ਹੈ, ਡਾਕਟਰ ਤੇ ਹਮਲਾ ਹੋਇਆ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਾਡਾ colleague doctor Simal, male doctor, ਉਹਨਾਂ 'ਤੇ ਰਾਤ ਨੂੰ ਸਾਢੇ ਦਸ ਕੁ ਵਜੇ ਦਾ ਟਾਈਮ ਹੈ, ਉਹਨਾਂ 'ਤੇ ਹਮਲਾ ਹੋਇਆ। ਇੱਕ ਪਿੰਡ ਦਾ ਹੀ ਬੰਦਾ, ਉਹਨੇ ਆ ਕੇ ਹਮਲਾ ਕੀਤਾ, ਉਹਦਾ ਫੋਨ ਵੀ ਲੈ ਗਏ ਉਹਨਾਂ ਦਾ। ਅਤੇ ਉਹ ਤਾਂ ਮੇਲ ਡਾਕਟਰ ਆ, ਅਸੀਂ ਫੀਮੇਲ ਡਾਕਟਰ ਵੀ ਨਾਈਟ ਡਿਊਟੀ ਕਰਦੇ ਹਾਂ।
ਤੁਸੀਂ ਵੀ ਇਕੱਲੇ ਹੁੰਦੇ ਹੋ ਕਈ ਵਾਰ?
ਹਾਂਜੀ, ਬਿਲਕੁਲ, ਸਾਡੇ ਨਾਲ ਕਲਾਸ ਫੋਰ ਹੁੰਦੇ ਆ, ਸਟਾਫ ਨਰਸ ਹੁੰਦੇ ਆ। ਪਰ ਰਾਤ ਨੂੰ ਕੋਈ ਇਮਰਜੈਂਸੀ ਆਉਂਦੀ ਹੈ, ਅਸੀਂ ਉੱਠ ਕੇ ਇਕੱਲੇ ਵੀ ਜਾਈਦਾ ਆ। ਅਸੀਂ ਉਡੀਕੀ ਦਾ ਥੋੜ੍ਹਾ ਨਾ ਆ ਵੀ ਸਟਾਫ ਸਾਰਾ ਇਕੱਠੇ ਹੋਊਗਾ ਫਿਰ ਹੀ ਪੇਸ਼ੈਂਟ ਦੇਖੀਏ। ਕਈ ਵਾਰ ਮੈਂ ਇਕੱਲੀ ਵੀ ਹੁੰਦੀ ਹਾਂ ਅਤੇ ਆ ਜਾਂਦਾ ਸਟਾਫ ਸਾਰਾ ਨਾਲ। ਪਰ ਕੁਛ ਵੀ ਹੋ ਸਕਦਾ ਆ, ਸਾਡੇ ਫੀਮੇਲ ਡਾਕਟਰਸ ਨਾਲ ਵੀ ਕੁਛ ਹੋ ਸਕਦਾ ਆ, ਕੱਲ੍ਹ ਨੂੰ ਦੁਬਾਰਾ ਵੀ ਇਹ ਹੋ ਸਕਦਾ ਆ। ਇਸ ਕਰਕੇ ਸਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ।
ਤੇ ਮੈਮ, ਇੱਕ ਅਹ, ਪਿੱਛੇ ਜਿਹੇ ਡਾਕਟਰ ਨਾਲ ਜਿਹੜੇ ਅਹ, ਹੋਇਆ ਕਤਲਕਾਂਡ ਹੋਇਆ ਹੈ, ਤੇ ਉਹਦੇ ਨਾਲ ਅਗਰ ਤਾਲਮੇਲ ਕਰਕੇ ਦੇਖਿਆ ਜਾਵੇ ਤਾਂ ਅਹ, ਉੱਥੇ ਵੀ ਉਸ ਵੇਲੇ ਵੀ ਮੰਗ ਉੱਠੀ ਸੀ ਕਿ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਸਾਡੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ ਡਾਕਟਰੀ ਲਾਈਨ ਦਾ, ਕਿ ਉਹ ਕੁੜੀ ਦੇ ਬਹੁਤ ਅਤਿਆਚਾਰ ਹੋ ਕੇ ਉਹਦੀ ਅਹ, ਜ- ਜਿਹੜੀ ਮੌਤ ਕੀਤੀ ਗਈ। ਤੇ ਉਹ ਉਸ ਉਸ ਉਹਦੇ ਉਹਦੇ ਲੈਵਲ ਨੂੰ ਲੈ ਕੇ ਮਤਲਬ ਤੁਸੀਂ ਇੱਥੇ ਕਿੰਨੇ ਕੁ ਸੁਰੱਖਿਅਤ ਹੋ? ਜੇਕਰ ਉਹਦੀ ਉਸ ਕਤਲ ਦੀ ਗੱਲ ਕਰਦੇ ਆ ਤੇ ਉਹਦੇ ਮੁਤਾਬਕ ਤੁਸੀਂ ਇੱਥੇ ਕਿੰਨੇ ਕੁ ਸੁਰੱਖਿਅਤ ਹੋ ਰਾਤ ਨੂੰ ਜਦੋਂ ਤੁਸੀਂ ਇਕੱਲੇ ਹੋ?
ਸੁਰੱਖਿਅਤ ਬਿਲਕੁਲ ਵੀ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈ, ਜ਼ੀਰੋ ਸਿਕਿਉਰਿਟੀ ਹੈ ਸਾਡੇ ਕੋਲ।
ਅੱਜ ਤੁਸੀਂ ਥਾਣੇ ਬੈਠੇ ਹੋ, ਕੀ ਮੰਗ ਕਰਦੇ ਹੋ?
ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਪੂਰੇ ਇੰਡੀਆ 'ਚ ਹੀ ਹੋਵੇ, ਸਾਰੇ ਹੋਸਪਿਟਲ, ਗਵਰਮੈਂਟ ਹੋਸਪਿਟਲਸ 'ਚ ਹੋਵੇ, ਇੱਕ ਗੇਟ ਕੀਪਰ ਹੋਵੇ, ਇੱਕ ਸਿਕਿਉਰਿਟੀ ਗਾਰਡ ਅੰਦਰ ਹੋਵੇ ਔਰ ਸਪੈਸ਼ਲੀ ਨਾਈਟ ਨੂੰ ਤਾਂ ਦੇਖੋ ਚਾਹੀਦਾ ਹੀ ਆ।
ਫਿਰ ਹੁਣ ਆਹ ਜਿਹੜਾ ਅਹ, ਇਹ ਇਹ ਜਿਹੜਾ ਦੋਸ਼ੀ ਫੜਿਆ ਹੈ, ਮੈਂ ਜੋ ਐਸਐਚਓ ਸਾਹਿਬ ਤੋਂ ਪੁੱਛ ਕੇ ਆਇਆ, ਉਹ ਮੁੰਡਾ ਫੜ ਲਿਆ ਗਿਆ ਜਿਹੜਾ ਜਿਹਨੇ ਹਮਲਾ ਕੀਤਾ ਸੀ, ਉਹ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਐਫ ਆਈ ਆਰ ਮੰਗ ਮੰਗ ਰਹੇ ਹਾਂ, ਐਫ ਆਈ ਆਰ, ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਬਹੁਤ ਮੰਦਭਾਗੀ ਘਟਨਾ ਹੈ ਜੀ। ਇਹ ਪਿਛਲੀਆਂ ਘਟਨਾਵਾਂ ਦੀ ਲੜੀ ਦਾ ਹੀ ਇੱਕ ਹੋਰ ਕੇਸ ਹੈ। ਮੇਰੀ ਚਿੰਤਾ ਦਾ ਵਿਸ਼ਾ ਇਹ ਹੈ ਵੀ ਸਾਡੇ ਲੇਡੀ ਸਟਾਫ ਹੁੰਦੀ ਹੈ, ਸਟਾਫ ਨਰਸਿਸ ਹੈ, ਡਾਕਟਰ ਸਾਹਿਬਾਨ ਨੇ ਰਾਤ ਵੇਲੇ ਡਿਊਟੀ ਆਪਣੀ ਤਨਦੇਹੀ ਨਾਲ ਕਰਦੇ ਨੇ। ਉਹਨਾਂ ਦੀ ਸੁਰੱਖਿਆ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਕੋਈ ਠੋਸ ਕਦਮ ਚੁੱਕਣੇ ਚਾਹੀਦੇ ਨੇ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਹੋਸਪਿਟਲ ਦੇ ਵਿੱਚ, ਸਾਡੇ ਹੋਸਪਿਟਲ ਹਰ ਡਿਸਪੈਂਸਰੀ ਵਿੱਚ ਸੁਰੱਖਿਆ ਜਿਹੜੀ ਹੈ ਉਹਦੀ ਗਰੰਟੀ ਦਿੱਤੀ ਜਾਵੇ, ਤਾਂ ਕਿ ਅਸੀਂ ਨਿਰਭੈ ਹੋ ਕੇ ਆਪਣੀ ਡਿਊਟੀ ਦੇ ਸਕੀਏ ਅਤੇ ਪਬਲਿਕ ਦਾ ਫਾਇਦਾ ਹੋ ਸਕੇ। ਦੂਜਾ, ਪਬਲਿਕ ਅੱਗੇ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਤੁਹਾਡੇ ਹੀ ਬੱਚੇ ਹਾਂ, ਤੁਹਾਡੀ ਸੇਵਾ ਵਾਸਤੇ ਸਮਰਪਿਤ ਹਾਂ, ਠੀਕ ਹੈ। ਸਾਡੇ ਨਾਲ ਉਹੀ ਰਿਸ਼ਤਾ ਹੋਣਾ ਚਾਹੀਦਾ ਜੋ ਤੁਹਾਡਾ ਆਪਣੇ ਬੱਚਿਆਂ ਨਾਲ ਹੈ। ਭਾਵੇਂ ਸਾਡੀ ਲੇਡੀ ਡਾਕਟਰ ਹੈ, ਭਾਵੇਂ ਸਾਡੇ ਜੈਂਟਸ ਡਾਕਟਰ ਹੈ, ਭਾਵੇਂ ਸਾਡਾ ਪੀਐਨ ਹੈ, ਭਾਵੇਂ ਸਾਡੇ ਐਸ ਐਮ ਓ ਸਾਹਿਬਾਨ ਹੈ, ਸਭ ਦੀ ਇੱਜ਼ਤ ਹੋਣੀ ਚਾਹੀਦੀ ਹੈ। ਅਸੀਂ ਤੁਹਾਡੀ ਪੂਰੀ ਇੱਜ਼ਤ ਕਰਦੇ ਹਾਂ, ਪੂਰੀ ਤਨਦੇਹੀ ਨਾਲ ਸੇਵਾ ਕਰ ਰਹੇ ਹਾਂ। ਪੰਜਾਬ ਸਰਕਾਰ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਸੁਰੱਖਿਆ ਦਾ ਮੁੱਦਾ ਜੋ ਲਟਕਦਾ ਆ ਰਿਹਾ ਕਾਫੀ ਸਮੇਂ ਤੋਂ, ਇਸ ਨੂੰ ਤੁਰੰਤ ਹੱਲ ਕੀਤਾ ਜਾਵੇ। ਅਤੇ police ਪ੍ਰਸ਼ਾਸਨ ਤੋਂ ਵੀ ਸਾਡੀ ਮੰਗ ਹੈ, ਅਸੀਂ ਐਫ ਆਈ ਆਰ ਉਹਨਾਂ ਨੇ ਸਾਡੀ ਲੈ ਲਈ ਹੈ, ਅਸੀਂ ਉਹਨਾਂ ਦੇ ਕਾਫੀ ਮਸ਼ਕੂਰ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਨਸਾਫ ਸਾਨੂੰ ਦਿੱਤਾ ਜਾਵੇ ਅਤੇ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਮੁੜ ਮੁੜ ਕੇ ਨਾ ਦੁਹਰਾਈਆਂ ਜਾ ਸਕਣ।
ਡਾਕਟਰ ਸਾਹਿਬ, ਅੱਜ ਤੁਸੀਂ ਹਸਪੀਟਲ ਬੰਦ ਕਰਕੇ ਅਹ, ਥਾਣਾ ਮੁਕੰਦਪੁਰ ਹੋਏ ਪਹੁੰਚੇ ਆ, ਕੀ ਕਾਰਨ ਹੈ?
ਇਹਦਾ ਕਾਰਨ ਜਿਹੜਾ ਸੀਗਾ, ਸਾਡੇ ਸਾਥੀ ਡਾਕਟਰ ਡਾਕਟਰ ਸਿਮਲ ਗਿੱਲ, ਇਹਨਾਂ ਦੀ ਰਾਤ ਦੀ ਡਿਊਟੀ ਸੀਗੀ ਔਰ ਤਕਰੀਬਨ ਸਾਢੇ ਦਸ ਵਜੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਉਂਦੀ ਆ ਔਰ ਬਹੁਤ ਹੀ ਗਲਤ ਤਰੀਕੇ ਨਾਲ ਉਹ ਡਰਾਈਵ ਕਰ ਰਿਹਾ ਸੀਗਾ ਔਰ ਉਹਨੇ ਗੱਡੀ parking ਸਾਈਡ 'ਤੇ ਜਿੱਥੇ ਲਾਉਣੀ ਚਾਹੀਦੀ ਸੀਗੀ, ਉਹ ਤੋਂ ਬਜਾਏ ਉਹਨੇ ਪਿੱਛੇ ਜਿੱਥੇ ਜਨਰੇਟਰ ਪਿਆ ਸੀਗਾ, ਜੋ ਕਿ ਬਹੁਤ ਹੀ ਹਸਪੀਟਲ ਦੇ ਪਿੱਛੇ ਵਾਲੀ ਜਗ੍ਹਾ ਹੈਗਾ, ਉੱਥੇ ਗੱਡੀ ਲਾਈ। ਜਦੋਂ ਉਹਨੂੰ ਦੱਸਿਆ ਵੀ ਤੂੰ ਗਲਤ, ਇਹ ਤੇਰਾ ਤਰੀਕਾ ਹੈਗਾ, ਬਹੁਤ ਹੀ ਗੱਡੀ ਤੂੰ ਡਰਾਈਵ ਜਿਹੜੀ ਕੀਤੀ ਹੈਗੀ ਬਹੁਤ ਗਲਤ ਤਰੀਕੇ ਨਾਲ ਕੀਤੀ ਹੈਗੀ ਆ, ਵੀ ਤੂੰ ਇਸ ਤਰ੍ਹਾਂ ਨਾ ਕਰ, ਤੋ ਡਾਕਟਰ ਸਿਮਲ ਗਿੱਲ ਨੂੰ ਉਹ ਬੰਦਾ ਹੱਥੋਂ ਪਾਈ ਪ- ਕੀਤੀ, ਉਹਨੇ ਗਾਲੀ ਗਲੋਚ ਕੀਤਾ ਹੈਗਾ ਤੇ ਘਸੁੰਨ ਮੁੱਕੇ ਜੋ ਵੀ ਉਹਨੇ ਕ- ਕਰ ਸਕਦਾ ਕੀਤਾ। ਔਰ ਇਸ ਨੂੰ ਅਸੀਂ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ, ਤੇ ਹਸਪੀਟਲ ਦੀ ਓਪੀਡੀ ਬੰਦ ਕਰਕੇ ਅੱਜ ਅਸੀਂ police station F I R ਦਰਜ ਕਰਾਉਣ ਆਏ ਹਾਂ।
ਅਹ ਤੁਹਾਡੀ ਤਸੱਲੀ ਹੋ ਗਈ ਹੈ ਕਿ ਮਤਲਬ ਉਹਨਾਂ ਤੇ ਮਾਮਲਾ ਦਰਜ ਹੋ ਗਿਆ?
F I R police station ਵੱਲੋਂ ਦਰਜ ਹੋ ਗਈ ਹੈ ਔਰ ਸਾਡੀ ਤਸੱਲੀ ਆ। ਹੁਣ ਅਸੀਂ ਅੱਗੇ ਆਸ ਕਰਦੇ ਹਾਂ ਕਿ police ਅੱਗੇ ਕੀ ਕਾਰਵਾਈ ਕਰਦੀ ਹੈ।
ਹਮਲਾ ਹੋਣ ਦੀ ਸਾਨੂੰ ਅ, ਸੂਚਨਾ ਮਿਲੀ ਹੈ, ਅ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਰਾਤੀ ਸਾਨੂੰ ਸੂਚਨਾ ਮਿਲੀ ਸੀਗੀ ਜੀ, ਡਾਕਟਰ ਸਾਹਿਬ ਸੀਗੇ ਡਾਕਟਰ ਸਿਮਰਨ ਗਿੱਲ, ਉਹ ਕਹਿੰਦੇ ਵੀ ਉਹ ਬੰਦਾ ਆ ਕੇ ਮੈਨੂੰ ਗਾਲੀ ਗਲੋਚ ਕੀਤਾ ਆ, ਮੇਰੇ 'ਤੇ ਹਮਲਾ ਕੀਤਾ ਆ।
ਜੀ।
ਤਾਂ ਰਾਤੀ ਸਾਡੇ ਏਸੀ ਸੁਭਾਸ਼ ਜੀ ਗਏ ਸੀਗੇ।
ਜੀ।
ਉਹ ਡਾਕਟਰ ਸਾਹਿਬ ਦੱਸਿਆ ਵੀ ਕੋਈ ਸਾਈਡ 'ਤੇ ਲਾ ਕੇ ਗੱਡੀ ਖੜ੍ਹਾ ਸੀਗਾ ਮੁੰਡਾ। ਅਸੀਂ ਉਹਨੂੰ ਪੁੱਛਿਆ ਵੀ ਤੂੰ ਉੱਥੇ ਕਿਉਂ ਖੜ੍ਹਾ, ਲਾ ਲਾ ਗੱਡੀ ਪਾਰਕ ਦੇ ਵਿੱਚ ਲਾ ਲਾ।
ਜੀ।
ਤਾਂ ਉਹ ਇੰਨੇ ਦੇ ਵਿੱਚ ਜਿਹੜਾ ਤਲਖੀ 'ਚ ਆ ਕੇ ਤਾਂ ਡਾਕਟਰ ਸਾਹਿਬ ਨੇ ਗਾਲੀ ਗਲੋਚ ਕੀਤਾ। ਡਾਕਟਰ ਸਾਹਿਬ ਤਾਂ ਕਹਿੰਦੇ ਮੇਰੇ ਮਤਲਬ ਮੈਨੂੰ ਲੜਾਈ ਝਗੜਾ ਵੀ ਕੀਤਾ ਆ। ਪਰ ਰਾਤੀ ਸਾਡੇ ਜਾਣ ਤੋਂ ਬਾਅਦ ਉਹ ਮੁੰਡਾ ਚਲਾ ਗਿਆ ਸੀ, ਵੈਰੀਫਾਈ ਨਹੀਂ ਹੋ ਸਕਿਆ ਸੀਗਾ। ਸਵੇਰੇ ਅਸੀਂ ਵੈਰੀਫਾਈ ਕਰਕੇ ਇਹ ਮੁੰਡਾ ਮਨੀਸ਼ ਆ ਇੱਥੋਂ ਦਾ ਮੁਕੰਦਪੁਰ ਦਾ, ਉਹਨੂੰ ਅਸੀਂ ਬੁਲਾ ਲਿਆ ਆ।
ਜੀ।
ਹੋਸਪਿਟਲ ਦਾ ਸਟਾਫ ਵੀ ਆ ਗਿਆ ਸਾਡੇ ਕੋਲ।
ਜੀ।
ਤਾਂ ਪਹਿਲਾਂ ਮੈਂ ਗਿਆ ਹੋਇਆ ਸੀਗਾ, ਖੇਡਾਂ ਵਤਨ ਪੰਜਾਬ ਸਾਡੇ ਚੱਲ ਰਹੀਆਂ, ਉੱਧਰ ਗਿਆ ਸੀਗਾ।
ਜੀ ਜੀ।
ਮੈਂ ਹੁਣ ਹਾਜ਼ਰੀ ਹਾਂ, ਮੈਂ ਦੋਨਾਂ ਤਰ੍ਹਾਂ ਦੀ ਗੱਲ ਸੁਣ ਕੇ ਦੇਖਦੇ ਹਾਂ ਕੀ ਅਸਲ ਦੇ ਵਿੱਚ ਹੋਇਆ ਕੀ ਹੈ। ਰਾਤੀ ਬੈਠ ਕੇ ਗੱਲਬਾਤ ਕਰਦੇ ਰਹਿਣਾ, ਜੇ ਕੋਈ ਕਾਰਵਾਈ ਬਣਦੀ ਹੋਈ ਤਾਂ ਕਰਾਂਗੇ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।